ਨੜਿੰਨਵੇਂ ਪਰਸੈਂਟ ਮੇਲ ਜਿਹੜੀਆਂ ਇਹ V P N ਦੇ ਥਰੂ ਅਦਰ ਕੰਟਰੀਜ਼ ਤੋਂ ਹੀ ਆ ਰਹੀਆਂ, ਜਾਂ ਕਈ ਵਾਰ ਇੱਦਾਂ ਦੇ ਵੀ ਕੇਸਿਸ ਹੁੰਦੇ ਆ ਜੀ ਕਿ ਕਿਸੇ ਹੋਰ ਦਾ I D hack ਕਰਕੇ ਉੱਥੋਂ ਮੇਲ ਕੀਤੀ ਜਾਂਦੀ ਹੈ। ਜਿਹੜੇ ਇਹਨਾਂ ਦੇ ਸਰਵਰਸ ਹੈਗੇ ਆ, ਇਹ ਦੂਸਰੇ ਦੇਸ਼ਾਂ 'ਚ ਹੈ ਤੇ ਉਹ ਦੂਸਰੇ ਦੇਸ਼ਾਂ 'ਚੋਂ V P N ਦੀ ਹੈਲਪ ਨਾਲ ਇਹਨਾਂ ਨੂੰ ਸੈਂਡ ਕੀਤਾ ਜਾਂਦਾ, ਤੇ ਜਿਹਦੇ 'ਚ ਆਪਾਂ ਨੂੰ ਜਿਹੜਾ ਰੀਅਲ ਸੈਂਡਰ ਹੈ ਉਹਦੀ ਇਨਫੋਰਮੇਸ਼ਨ ਨਹੀਂ ਮਿਲਦੀ।
ਹੂੰ
ਸਵਿਟਜ਼ਰਲੈਂਡ ਇੱਕ ਇੱਦਾਂ ਦੀ ਪਾਲਿਸੀ ਹੈ ਕਿ ਜੀ ਡਾਟਾ ਲੈ ਕੇ ਬਹੁਤ ਰਿਜਿਡ ਹੈ, ਕਿਸੇ ਨਾਲ ਵੀ ਡਾਟਾ ਸ਼ੇਅਰ ਨਹੀਂ ਕਰਦੇ।
ਹੂੰ
ਇੱਕ ਪ੍ਰੋਟੋਨ ਮੇਲ ਕਰਕੇ ਹੈਗੀ ਹੈ ਜੀ, ਉਹ ਸਵਿਟਜ਼ਰਲੈਂਡ ਦੀ ਹੈ।
ਹੂੰ ਬਿਲਕੁਲ ਠੀਕ।
ਤੇ ਸਵਿਟਜ਼ਰਲੈਂਡ ਜਿੱਦਾਂ ਜੇ ਤੁਹਾਨੂੰ ਪਤਾ ਉਹ ਸਵਿਸ ਬੈਂਕ 'ਚ ਆਪਣੇ ਇੱਦਾਂ ਦੇ ਕਈ ਖਾਤੇ ਜਿਹੜੇ ਟ੍ਰੇਸੇਬਲ ਨਹੀਂ ਹੈ, ਤੇ ਪ੍ਰੋਟੋਨ ਮੇਲ ਵੀ ਸਵਿਟਜ਼ਰਲੈਂਡ ਦਾ ਹੀ ਇੱਕ you can say company ਹੈ ਜਾਂ ਇੱਕ ਸਰਵਰ ਹੈ, ਜਿਹਦੇ ਵਿੱਚ ਜੇ ਤੁਸੀਂ ਉਹਨਾਂ ਤੋਂ ਡਾਟਾ ਵੀ ਮੰਗੋਗੇ ਤੁਹਾਨੂੰ ਕਦੇ ਡਾਟਾ ਦੇਣਗੇ ਨਹੀਂ। ਹੈਕਰਸ ਜਾਂ ਜਿਹੜੇ ਅਨੋਨਿਮਸ ਮੇਲਸ ਵੀ ਭੇਜ ਰਹੇ ਹੈ, ਥ੍ਰੈਟਸ ਭੇਜ ਰਹੇ ਹੈ, ਉਹਨਾਂ ਨੇ ਵੀ ਇਹਦਾ ਯੂਜ਼ ਕਰਨਾ ਸ਼ੁਰੂ ਕੀਤਾ। ਪਹਿਲਾਂ V P N ਆਉਂਦੇ ਸੀ ਕਿ ਜੀ ਹਾਰਡਵੇਅਰ ਬੇਸ, ਸਰਵਰ ਬੇਸ, ਕਿ ਜਿਹਨੂੰ ਆਪਾਂ ਲੈਟਸ ਸੇ ਮੈਂ ਕਿਸੇ ਅਦਰ ਕੰਟਰੀ 'ਚ ਵੀ ਹਾਂ, ਮੈਂ ਰਿਕੁਐਸਟ ਕਰਕੇ ਉਹਦਾ ਸਰਵਰ ਟਰੇਸ ਕਰ ਵੀ ਲਿਆ ਤੇ ਮੈਂ ਇਨਫੋਰਮੇਸ਼ਨ ਫੈਚ ਕਰ ਸਕਦਾ ਸੀ।
ਅੱਛਾ। ਹੂੰ
ਅੱਜ ਕੱਲ੍ਹ ਆ ਗਏ ਉਹ RAM based V P Ns।
Okay.
RAM based V P N ਦਾ ਕੀ ਹੈ ਕਿ ਜਿੱਦਾਂ ਹੀ ਕੰਪਿਊਟਰ ਟਰਨ ਆਫ ਹੋਇਆ, ਲੈਟਸ ਸੇ, ਉਹਦਾ ਸਾਰਾ ਡਾਟਾ ਡਿਲੀਟ ਹੋ ਗਿਆ।
ਸਾਰਾ ਵਾਸ਼ ਆਊਟ ਹੋ। ਬੀਤੇ ਦਿਨਾਂ ਦੇ ਵਿੱਚ ਚਾਹੇ ਪੰਜਾਬ ਹੋਵੇ ਚਾਹੇ ਬਾਹਰਲੇ ਸੂਬੇ ਹੋਣ, ਇੱਕ ਖਬਰ ਬਹੁਤ ਤੇਜ਼ੀ ਨਾਲ ਜਿਹੜੀ ਹੈ ਕਿ ਉਹ ਵਾਇਰਲ ਵੀ ਹੁੰਦੀ ਹੈ ਤੇ ਉਹ ਸਾਰਿਆਂ ਨੂੰ ਡਰਾ ਵੀ ਦਿੰਦੀ ਹੈ। ਇੱਥੇ ਮੈਂ ਜ਼ਿਕਰ ਕਰ ਰਿਹਾ ਸਕੂਲਾਂ ਨੂੰ ਜਿਹੜੀਆਂ ਨੇ ਕਿ ਉਹ ਵੱਖ-ਵੱਖ ਈਮੇਲਸ ਤੋਂ ਧਮਕੀਆਂ ਆਉਂਦੀਆਂ ਨੇ ਕਿ ਸਕੂਲਾਂ ਦੇ ਵਿੱਚ ਬੰਬ ਰੱਖ ਦਿੱਤਾ ਗਿਆ ਵਾ, ਇੰਨੇ ਵਜੇ ਨੂੰ ਜਿਹੜਾ ਧਮਾਕਾ ਹੋਏਗਾ। ਤੇ ਜਿਸ ਤੋਂ ਬਾਅਦ ਜਲੰਧਰ, ਮੈਂ ਗੱਲ ਕਰਾਂ ਲੁਧਿਆਣਾ, ਅੰਮ੍ਰਿਤਸਰ ਤੇ ਅੱਜ ਸੈਕਟਰੀਏਟ ਤੱਕ ਨੂੰ ਜਿਹੜਾ ਹੈ ਕਿ ਉਡਾਨ ਦੀਆਂ ਧਮਕੀਆਂ ਇਸ ਤਰੀਕੇ ਦੇ ਨਾਲ ਆਈਆਂ। ਤੇ ਉਸ ਤੋਂ ਬਾਅਦ ਦਿੱਲੀ ਤੋਂ ਵੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਕਿ ਸਕੂਲ ਨੂੰ ਉਡਾਨ ਦੀ ਜਿਹੜੀ ਹੈ ਕਿ ਉਹ ਧਮਕੀ ਦਿੱਤੀ ਗਈ। ਇਸ ਕਰਕੇ ਮੈਂ ਇਸ ਗੱਲ ਦਾ ਜ਼ਿਕਰ ਕਰਦਾ ਪਿਆ ਕਿਉਂਕਿ ਇਹਦੇ ਪਿੱਛੇ ਦੀ ਕੀ ਮੋਡਸ ਆਪਰੈਂਡੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਦਹਿਸ਼ਤ ਪਾਉਣ ਲਈ ਕਿਉਂ ਡਰਾਇਆ ਜਾ ਰਿਹਾ ਤੇ ਇਹ ਕਿੱਦਾਂ ਆਪਰੇਟ ਚੀਜ਼ਾਂ ਹੋ ਰਹੀਆਂ ਨੇ। ਇਸ ਵਕਤ ਮੈਂ ਸਿਟੀ ਕੈਂਪਸ ਜਲੰਧਰ ਮਕਸੂਦਾਂ ਵਿਖੇ ਮੌਜੂਦ ਹਾਂ। DrAnuragSharma campus director ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ ਬਹੁਤ ਵੱਡਾ ਕੰਮ ਕਰਦੇ ਪਏ ਨੇ ਤੇ CyberExpert ਵੀ ਨੇ। ਡਾਕਟਰ ਸਾਹਿਬ ਮੇਰੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਸਕੂਲਾਂ ਨੂੰ ਵੀ ਧਮਕੀਆਂ, ਅੱਜ ਸੈਕਟਰੀਏਟ ਤੱਕ ਚੰਡੀਗੜ੍ਹ ਨੂੰ ਧਮਕੀ। ਮੈਂ ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਸਮਝਣਾ ਚਾਹੁੰਦਾ ਕਿ ਕੀ ਇਹ ਜਿਹੜੀਆਂ ਮੇਲਸ ਨੇ ਜੋ ਇਹਨਾਂ ਨੂੰ ਭੇਜਦਾ ਪਿਆ, ਇਹਨੂੰ ਟਰੈਕ ਕੀਤਾ ਜਾ ਸਕਦਾ ਹੈ ਜਾਂ ਨਹੀਂ?
ਸਰ ਦੇਖੋ, ਟਰੈਕ ਕੀਤਾ ਜਾ ਸਕਦਾ, ਬਟ ਇਹ ਬਹੁਤ ਲੈਂਥੀ ਪ੍ਰੋਸੀਜਰ ਹੈ, ਬਹੁਤ ਲੰਬਾ ਪ੍ਰੋਸੀਜਰ ਹੈ, ਕਿਉਂਕਿ ਜਿੰਨੀਆਂ ਵੀ ਮੇਲਸ ਤੁਸੀਂ ਦੇਖੋ ਆ ਰਹੀਆਂ, ਚਾਹੇ ਉਹ ਡੋਮੇਨ ਨੇਮ ਆਟੋਮਿਕ ਮੇਲ ਤੋਂ ਆ ਰਹੀਆਂ ਜਾਂ ਪ੍ਰੋਟੋਨ ਮੇਲ ਤੋਂ ਆ ਰਹੀਆਂ, ਇਹਦੇ ਮੈਜੋਰਿਟੀ ਪ੍ਰੋਬਲਮ ਕੀ ਹੈ ਕਿ ਸਾਰੀਆਂ ਜਿਹੜੇ ਇਹਨਾਂ ਦੇ ਸਰਵਰਸ ਹੈਗੇ ਆ, ਇਹ ਦੂਸਰੇ ਦੇਸ਼ਾਂ 'ਚ ਹੈ ਤੇ ਉਹ ਦੂਸਰੇ ਦੇਸ਼ਾਂ 'ਚੋਂ V P N ਦੀ ਹੈਲਪ ਨਾਲ ਇਹਨਾਂ ਨੂੰ ਸੈਂਡ ਕੀਤਾ ਜਾਂਦਾ, ਤੇ ਜਿਹਦੇ 'ਚ ਆਪਾਂ ਨੂੰ ਜਿਹੜਾ ਰੀਅਲ ਸੈਂਡਰ ਹੈ, ਉਹਦੀ ਇਨਫੋਰਮੇਸ਼ਨ ਨਹੀਂ ਮਿਲਦੀ।
ਹੂੰ ਓਕੇ।
ਅਸੀਂ ਕੀ ਕਰਦੇ ਹਾਂ ਕਿ ਯੂਜੂਅਲੀ ਜਿਹੜੇ ਸਾਈਬਰ ਐਕਸਪਰਟਸ ਹੁੰਦੇ ਆ, ਈਮੇਲ ਹੈਡਰ ਨੂੰ ਚੁੱਕਦੇ ਆ ਜਿਹਦੇ ਚ ਆਈਪੀ ਪਿਆ ਹੁੰਦਾ।
ਈਮੇਲ ਹੈਡਰ ਤੋਂ ਭਾਵ?
ਈਮੇਲ ਹੈਡਰ ਮਤਲਬ ਜਦੋਂ ਆਪਾਂ ਕਿਸੇ ਦੀ ਮੇਲ ਮੇਲ ਰਿਸੀਵ ਹੁੰਦੀ ਹੈ, ਉਸ ਮੇਲ ਨੂੰ ਜਦੋਂ ਅਸੀਂ ਓਪਨ ਕਰਦੇ ਹਾਂ, ਉਹਦਾ ਕਿੱਥੋਂ ਕਿਸ ਆਈਪੀ ਐਡਰੈਸ ਤੋਂ ਆਈ ਹੈ ਸਾਨੂੰ, ਅਸੀਂ ਉਹ ਈਮੇਲ ਹੈਡਰ ਤੋਂ ਓਪਨ ਕਰਕੇ ਦੇਖ ਸਕਦੇ ਹਾਂ।
ਹੂੰ ਓਕੇ, ਠੀਕ ਹੈ।
ਤੇ ਜਿੰਨੀਆਂ ਵੀ ਆਪਾਂ ਹੈਡਰ ਜਦੋਂ ਓਪਨ ਕਰੀਦਾ, ਉਹ ਹੈਡਰ ਕਿਹਦਾ ਹੁੰਦਾ?
ਹੂੰ
ਗੂਗਲ ਦਾ, ਯਾਹੂ ਦਾ ਜਾਂ ਆਊਟਲੁੱਕ ਦਾ, ਕਿਉਂਕਿ ਮੇਨ ਸਰਵਿਸ ਪ੍ਰੋਵਾਈਡਰ ਉਹੀ ਹੈ।
ਹੂੰ ਆਊਟਲੁੱਕ ਤਾਂ ਬਿਲਕੁਲ ਠੀਕ, ਬਿਲਕੁਲ ਠੀਕ।
ਐਕਚੁਅਲ ਜਿਹੜਾ ਬੰਦਾ ਹੈ, ਉਹਦਾ ਕਦੇ ਵੀ ਆਈਪੀ ਉਹਦੇ 'ਚ ਨਹੀਂ ਸੈਂਡ ਹੁੰਦਾ, ਕਿਉਂਕਿ ਜਿਹੜੇ ਜਿੰਨੇ ਵੀ ਅਨੋਨਮਸ ਜਿੰਨੀਆਂ ਮੇਲਸ ਕੀਤੀਆਂ ਜਾਂਦੀਆਂ, ਉਹ ਸਾਰੀਆਂ ਵਰਚੁਅਲ ਪ੍ਰਾਈਵੇਟ ਨੈਟਵਰਕ, ਜਿਹਨੂੰ ਆਪਾਂ V P N ਕਹਿੰਦੇ ਆ।
ਠੀਕ ਹੈ। ਹੂੰ
V P N ਕੀ ਚੀਜ਼ ਹੁੰਦੀ ਹੈ ਕਿ ਇੱਕ ਅਸੀਂ private kind of a tunnel ਬਣਾ ਲੈਂਦੇ ਆ between, you can say, server and service provider, ਉਹਦੇ ਥਰੂ ਭੇਜੀਆਂ ਜਾਂਦੀਆਂ, ਜਿਹਦੇ ਚੋਂ ਆਈਪੀ ਟਰੇਸ ਕਰਨਾ ਬਹੁਤ ਔਖਾ ਹੈ, ਜਿਹਨੂੰ ਕਹਿੰਦੇ ਆਪਾਂ।
ਹੂੰ ਠੀਕ ਹੈ। ਹੂੰ I think ਇਹਦੀ ਇਨਵੈਂਸ਼ਨ ਜਿਹੜੀ ਹੈ ਕਿ ਪ੍ਰਾਈਵੇਟ ਡਾਟਾ ਨੂੰ ਸੈਂਡ ਕਰਨ ਵਾਸਤੇ ਕੀਤੀ ਗਈ ਸੀ ਤਿਆਰ।
ਇਹਦੀ ਇਹਦੀ ਸਰ ਜਿਹੜੀ ਇਨਵੈਂਸ਼ਨ ਕੀਤੀ ਗਈ ਸੀ ਕਿ kind of virtual private network, ਕਿ ਇਨਕ੍ਰਿਪਟਡ ਡਾਟਾ ਰਵੇ ਤੇ ਫਾਸਟ ਸਪੀਡ ਨਾਲ ਅਸੀਂ ਡਾਟਾ ਲਿੰਕ ਟਰਾਂਸਮਿਟ ਕਰ ਸਕੀਏ ਤੇ ਕੋਈ ਤੁਹਾਡਾ ਡਾਟਾ ਜਿਹੜਾ ਉਹ ਬਰੀਚ ਨਾ ਕਰ ਸਕੇ।
ਹੂੰ ਬਿਲਕੁਲ ਠੀਕ,
ਤੇ V P N ਦੀ ਇਨਵੈਂਸ਼ਨ ਇਸ ਲਈ ਹੋਈ ਸੀ, ਬਟ I dates V P N ਦੇ ਤੁਹਾਨੂੰ ਪਤਾ ਜਿਹਦੇ ਪ੍ਰੋਜ਼ ਆ ਉਹਦੇ ਕੌਨਸ ਵੀ ਹੈ।
ਬਿਲਕੁਲ ਠੀਕ ਹੈ।
ਤੇ V P N ਦਾ ਯੂਜ਼ ਇਸ ਚੀਜ਼ਾਂ ਲਈ ਕੀਤਾ ਜਾਂਦਾ, ਜਿੱਦਾਂ ਤੁਸੀਂ ਸੁਣਿਆ ਹੋਣਾ ਕਿ ਇੱਕ ਪ੍ਰੋਟੋਨ ਮੇਲ ਕਰਕੇ ਹੈਗੀ ਹੈ ਜੀ, ਉਹ ਸਵਿਟਜ਼ਰਲੈਂਡ ਦੀ ਹੈ।
ਹੂੰ ਬਿਲਕੁਲ ਠੀਕ।
ਤੇ ਸਵਿਟਜ਼ਰਲੈਂਡ ਜਿੱਦਾਂ ਜੇ ਤੁਹਾਨੂੰ ਪਤਾ ਉਹ ਸਵਿਸ ਬੈਂਕ 'ਚ ਆਪਣੇ ਇੱਦਾਂ ਦੇ ਕਈ ਖਾਤੇ ਜਿਹੜੇ ਟ੍ਰੇਸੇਬਲ ਨਹੀਂ ਹੈ।
ਐਕਸ ਵਾਈ ਜ਼ੀ ਕੁਝ ਵੀ ਨਹੀਂ।
ਹੁਣ ਜਿਹਦੇ ਕੋਲ ਕਿਸੇ ਕੋਲ ਬਲੈਕ ਮਨੀ ਵੀ ਹੈ, ਉਹ ਸਵਿਸ ਬੈਂਕ 'ਚ ਅਕਾਊਂਟ ਖੁਲਾ ਲੈਂਦਾ। ਕਿਉਂ? ਕਿਉਂਕਿ ਉਹਦਾ ਡਾਟਾ, ਸਵਿਟਜ਼ਰਲੈਂਡ ਇੱਕ ਇੱਦਾਂ ਦੀ ਪਾਲਿਸੀ ਹੈ ਕਿ ਜੀ ਡਾਟਾ ਲੈ ਕੇ ਬਹੁਤ ਰਿਜਿਡ ਹੈ, ਕਿਸੇ ਨਾਲ ਵੀ ਡਾਟਾ ਸ਼ੇਅਰ ਨਹੀਂ ਕਰਦੇ।
ਹੂੰ ਠੀਕ ਹੈ।
ਤੇ ਪ੍ਰੋਟੋਨ ਮੇਲ ਵੀ ਸਵਿਟਜ਼ਰਲੈਂਡ ਦਾ ਹੀ ਇੱਕ you can say company ਹੈ ਜਾਂ ਇੱਕ ਸਰਵਰ ਹੈ, ਜਿਹਦੇ ਵਿੱਚ ਜੇ ਤੁਸੀਂ ਉਹਨਾਂ ਤੋਂ ਡਾਟਾ ਵੀ ਮੰਗੋਗੇ, ਤੁਹਾਨੂੰ ਕਦੇ ਡਾਟਾ ਦੇਣਗੇ ਨਹੀਂ।
ਹੂੰ
ਹਾਂ, ਜੇ ਤੁਸੀਂ ਇੰਟਰਪੋਲ ਦੀ ਜਾਂ ਹੋਰ ਮਕੈਨਿਜ਼ਮ ਜਿਹੜੇ ਗਵਰਨਮੈਂਟ ਦੇ ਉਹ ਇਨਵੋਲਵ ਹੋਣ, ਉਹ ਡਾਟਾ ਦੀ ਰਿਕੁਐਸਟ ਕਰਨ, ਤਾਂ ਵੀ takes some time months also.
ਹੂੰ ਹੂੰ
ਤੇ ਜਦੋਂ ਇੱਕ ਚੀਜ਼ ਨੂੰ ਮਹੀਨਾ ਲੱਗ ਗਿਆ ਤਾਂ ਪਿੱਛੇ ਬੈਕਅਪ ਤੇ ਡਾਟਾ ਰਹਿਣਾ ਹੀ ਨਹੀਂ ਹੈ।
ਸਰਵਰ ਦੀ ਇੱਕ ਆਪਾਂ ਜੇ ਗੱਲ ਕਰੀਏ ਕਿ ਸਰਵਰ ਜੇ ਬਾਹਰ ਦਾ, ਸਪੋਜ਼ ਕਰ ਲਈਏ ਕਿ ਅਮਰੀਕਾ ਦਾ ਸਰਵਰ ਹੈ, ਇੱਥੇ ਜੇ ਅਸੀਂ ਜਿਸ ਵੀ ਡਰਾਈਵ ਨੂੰ ਜਾਂ ਕਿਸੇ ਪਾਰਟਿਕੂਲਰ ਇੰਸਟਰੂਮੈਂਟ ਨੂੰ ਯੂਜ਼ ਕਰਦੇ ਪਏ, ਈਜ਼ੀਲੀ ਆਪਰੇਟ ਤਾਂ ਹੋਏਗਾ, ਉਹਨੂੰ ਟਰੈਕ ਕਰਨਾ ਕਿੰਨਾ ਕੁ ਔਖਾ ਹੋ ਜਾਂਦਾ ਤੇ ਸਮਾਂ ਕਿੰਨਾ ਕੁ ਲੱਗਦਾ?
ਸਰ, ਜਿੱਦਾਂ ਮੈਂ ਦੱਸਿਆ ਕਿ ਟੈਕਨੋਲੋਜੀ ਅੱਜਕੱਲ ਅਪਗ੍ਰੇਡ ਹੋ ਰਹੀ ਹੈ ਤੇ ਹੈਕਰਸ ਜਾਂ ਜਿਹੜੇ ਅਨੋਨਮਸ ਮੇਲਸ ਵੀ ਭੇਜ ਰਹੇ ਹੈ, ਥ੍ਰੈਟਸ ਭੇਜ ਰਹੇ ਹੈ, ਉਹਨਾਂ ਨੇ ਵੀ ਇਹਦਾ ਯੂਜ਼ ਕਰਨਾ ਸ਼ੁਰੂ ਕੀਤਾ।
ਬਿਲਕੁਲ ਠੀਕ ਹੈ।
ਉਹ ਕੀ ਕਰਦੇ, ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸਰਵਰਸ ਦੀ ਵੀ ਜਾਂ V P N ਦੀ ਵੀ, ਪਹਿਲਾਂ V P N ਆਉਂਦੇ ਸੀ ਕਿ ਜੀ ਹਾਰਡਵੇਅਰ ਬੇਸ, ਸਰਵਰ ਬੇਸ, ਕਿ ਜਿਹਨੂੰ ਆਪਾਂ ਲੈਟਸ ਸੇ ਮੈਂ ਕਿਸੇ ਅਦਰ ਕੰਟਰੀਜ਼ ਵੀ ਹਾਂ, ਮੈਂ ਰਿਕੁਐਸਟ ਕਰਕੇ ਉਹਦਾ ਸਰਵਰ ਟਰੇਸ ਕਰ ਵੀ ਲਿਆ ਤੇ ਮੈਂ ਇਨਫੋਰਮੇਸ਼ਨ ਫੈਚ ਕਰ ਸਕਦਾ ਸੀ।
ਅੱਛਾ। ਹੂੰ ਅੱਛਾ। ਹੂੰ
ਅੱਜ ਕੱਲ੍ਹ ਆ ਗਏ ਉਹ RAM based V P Ns।
Okay.
RAM based V P N ਦਾ ਕੀ ਹੈ ਕਿ ਜਿੱਦਾਂ ਹੀ ਕੰਪਿਊਟਰ ਟਰਨ ਆਫ ਹੋਇਆ, ਲੈਟਸ ਸੇ ਪੰਦਰਾਂ ਦਿਨ ਲੱਗ ਗਏ ਜਾਂ ਵੀਹ ਦਿਨ ਲੱਗ ਗਏ ਟਰੇਸ ਕਰਦੇ ਕਰਦੇ।
ਆਪਾਂ ਸਪੋਜ਼ ਇਸ ਵਕਤ ਇੱਥੇ ਕੰਮ ਕਰਦੇ ਹਾਂ, ਆਪਾਂ ਕੋਈ ਚੀਜ਼ ਨੂੰ ਇੱਥੇ ਕੰਮ ਕੀਤਾ, ਜਿੱਦਾਂ ਹੀ ਇਹਨੂੰ ਬੰਦ ਕੀਤਾ ਅਸੀਂ।
ਜੀ ਸਰ, ਜਿੱਦਾਂ ਹੁਣ ਰੈਮ ਹੁੰਦੀ ਹੈ ਕਿ ਜੋ ਤੁਸੀਂ ਚੀਜ਼, ਇੱਕ ਤਾਂ ਹੋਗੀ ਰੋਮ ਜਾਂ ਹਾਰਡ ਡਿਸਕ ਜਿਹ 'ਚ ਪਰਮਾਨੈਂਟ ਡਾਟਾ ਸੇਵ ਰਹਿੰਦਾ।
ਹਾਂ ਹਾਂ ਬਿਲਕੁਲ ਹੂੰ
ਰੈਮ ਮਤਲਬ ਜਿਹੜੀ ਤੁਹਾਡੀ ਕਰੰਟ ਮੈਮਰੀ ਹੈ ਕਿ ਜਿੱਦਾਂ ਹੀ ਤੁਸੀਂ ਪਾਵਰ ਆਫ ਕੀਤਾ, ਉਹਦਾ ਸਾਰਾ ਡਾਟਾ ਡਿਲੀਟ ਹੋ ਗਿਆ।
ਬਿਲਕੁਲ ਠੀਕ ਹੈ, ਸਾਰਾ ਵਾਸ਼ ਆਊਟ ਹੋ ਜਾਏਗਾ।
ਤੇ ਜੇ ਤੁਸੀਂ RAM based V P N use ਕਰ ਰਹੇ ਹੋ, ਉਹਦੀ ਸਾਰੀ ਇਨਫੋਰਮੇਸ਼ਨ ਜਿੱਦਾਂ ਹੀ ਤੁਸੀਂ ਟਰਨ ਆਫ ਕਰੋਗੇ, ਉਹਦੀ ਸਾਰੀ ਇਨਫੋਰਮੇਸ਼ਨ ਆਫ ਹੋ ਗਈ।
ਹੂੰ ਤੁਹਾਨੂੰ ਲੱਗਦਾ ਕਿ ਇਸ ਵਕਤ ਜਿਹੜੇ ਇਹ ਡਾਟਾ ਯੂਜ਼ ਕਰਦੇ ਪਏ ਨੇ, ਰੈਮ ਬੇਸਡ ਹੀ ਕਰਦੇ ਹੋਣਗੇ ਸਾਰਾ?
ਸਰ, ਮੈਜੋਰਿਟੀ ਰੈਮ ਬੇਸ ਕਰਦੇ, ਕਿਉਂਕਿ ਇਸੇ ਲਈ ਇਹਨਾਂ ਨੂੰ ਟਰੇਸ ਕਰਨਾ ਬਹੁਤ ਡਿਫਿਕਲਟ ਹੁੰਦਾ ਜਾ ਰਿਹਾ ਹੈ ਕਿ ਜੇ ਤਾਂ ਤੁਸੀਂ ਵਿਦਇਨ ਟਾਈਮ ਲਿਮਿਟ ਕੁਝ ਟਰੇਸ ਕਰ ਲਓ, ਠੀਕ ਹੈ। ਜੇ ਤੁਸੀਂ ਇਹਨੂੰ ਕਹਿਤਾ ਕਪਲ ਆਫ ਡੇਜ਼ ਜਾਂ ਵੀਕਸ ਜਾਂ ਮੰਥਸ, ਤਾਂ ਆਬਵੀਅਸਲੀ ਡਾਟਾ ਡਿਲੀਟ ਮਿਲੂਗਾ ਤੁਹਾਨੂੰ।
ਜਿੱਥੋਂ ਤੱਕ ਮੈਨੂੰ ਸਮਝ ਆ ਰਹੀ ਹੈ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਨਾਲੋਂ ਨਾਲ ਜਿਹੜਾ ਕਿ ਇਹਦੇ ਦੇ ਉੱਤੇ ਕਾਰਵਾਈ ਜਿਹੜੀ ਕਿ ਹੋਣੀ ਬਣਦੀ ਹੈ।
ਸਰ ਦੇਖੋ, ਜੇ ਤਾਂ ਇੰਡੀਆ 'ਚੋਂ ਹੀ ਮੇਲ ਆਈ ਹੈ, again we can trace it. ਜੇ ਉਹ ਹੈ ਹੀ ਕਿਸੇ ਹੋਰ ਕੰਟਰੀ 'ਚ, ਕਿਸੇ ਹੋਰ ਕੰਟਰੀ ਨੂੰ ਥਰੂ ਗਵਰਨਮੈਂਟ ਆਫੀਸ਼ੀਅਲ ਰਿਕੁਐਸਟ ਜਾਊਗੀ, it takes days.
ਹੂੰ ਹੂੰ
ਸੋ ਜਦੋਂ ਟਾਈਮ ਲੱਗਦਾ ਹੈ ਤੇ ਤੁਸੀਂ ਡਾਟਾ ਨੂੰ ਰਿਟਰੀਵ ਨਹੀਂ ਕਰ ਸਕਦੇ ਬਹੁਤ ਜ਼ਿਆਦਾ।
ਤੁਸੀਂ ਇਸ ਚੀਜ਼ ਤੋਂ ਸਹਿਮਤ ਹੋ ਕਿ ਜਿਸ ਤਰ੍ਹਾਂ ਤੁਸੀਂ ਜ਼ਿਕਰ ਵੀ ਕੀਤਾ ਕਿ ਟੈਕਨੋਲੋਜੀ ਬਹੁਤ ਐਡਵਾਂਸ ਹੋ ਗਈ ਹੈ, ਇੰਪੋਸੀਬਲ ਹੈ?
ਸਰ, ਇੰਪੋਸੀਬਲ ਨਹੀਂ ਹੈ, but it's very very difficult ਔਰ ਇਹਦੇ ਚ time, technical experts, norms, ਦੂਸਰੀ ਕੰਟਰੀ ਦੇ ਨੋਰਮਸ ਕਿੱਦਾਂ ਦੇ ਹੈ, ਦੂਸਰੀ ਕੰਟਰੀ ਦੇ ਰਿਲੇਸ਼ਨ ਤੁਹਾਡੇ ਨਾਲ ਕਿੱਦਾਂ ਦੇ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੈਟਰ ਕਰਨਗੀਆਂ।
ਇਹ ਅੱਛਾ, technical expert ਹੂੰ ਐਂਡ ਇਮੀਡੀਏਟ ਉਹਦੇ ਤੇ ਵਰਕ। ਐਗਜ਼ੈਕਟ, ਬਿਲਕੁਲ ਠੀਕ। ਤੇ ਇਸ ਚੀਜ਼ਾਂ ਨੂੰ ਤੁਸੀਂ ਬਤੌਰ ਇੱਕ ਡਾਇਰੈਕਟਰ ਵੀ ਹੋ ਇੱਕ ਕੈਂਪਸ ਦੇ, ਇਹਨੂੰ ਸਾਰੀਆਂ ਚੀਜ਼ਾਂ ਨੂੰ ਦੇਖਦੇ ਪਏ ਹੋ, ਡੀਲ ਕਿੱਦਾਂ ਕਰ ਰਹੇ ਹੋ ਸਾਰੀਆਂ ਚੀਜ਼ਾਂ ਨੂੰ? ਕਿਉਂਕਿ ਇੱਕ ਮੈਂਟਲ ਟਰਾਮਾ ਵੀ ਬਹੁਤ ਜ਼ਬਰਦਸਤ ਆ ਜਾਂਦਾ ਵੈ, ਸਿਸਟਮ ਆਪਣੀ ਜਗ੍ਹਾ, ਮੈਨੇਜਮੈਂਟ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਤੇ ਪੇਰੈਂਟਸ ਦੀਆਂ ਕੁਐਰੀਜ਼ ਵੀ।
ਡੈਫੀਨਿਟਲੀ ਸਰ, ਦੇਖੋ, ਇੱਕ ਜੇ ਤੁਹਾਨੂੰ ਥ੍ਰੈਟ ਵੀ ਆਉਂਦਾ ਤੇ as a management, as a director, ਸਾਡਾ ਸਭ ਤੋਂ ਪਹਿਲਾਂ ਏਮ ਹੁੰਦਾ ਅਵੇਅਰਨੈਸ ਜਾਂ ਸਾਨੂੰ ਸੇਫਟੀ ਪਹਿਲੀ ਚੀਜ਼ ਹੈ।
ਹੂੰ
ਤੁਸੀਂ ਦੇਖਿਆ ਹੋਣਾ ਕਿ ਕਈ ਸਕੂਲਾਂ 'ਚ ਜਦੋਂ ਥ੍ਰੈਟਸ ਆਏ ਵੀ ਤੇ ਸਭ ਤੋਂ ਪਹਿਲਾਂ ਸਕੂਲ ਖਾਲੀ ਕਰਾਏ ਗਏ, ਕਿਉਂਕਿ end of the day life is important.
ਹੂੰ ਹਾਂ, ਬਿਲਕੁਲ ਠੀਕ ਹੈ।
ਜੇ ਆਪਾਂ ਕਿਸੇ ਦੀ ਲਾਈਫ ਨੂੰ ਰਿਸਕ ਨਹੀਂ ਪਾ ਸਕਦੇ। ਸਾਨੂੰ ਕਈ ਵਾਰ ਪਤਾ ਵੀ ਹੁੰਦਾ ਕਿ ਜੀ ਇਹ ਫੇਕ ਈਮੇਲਸ ਹੈ, but end of the day ਸਾਨੂੰ ਪ੍ਰੀਕਾਸ਼ਨਰੀ ਕਈ ਚੀਜ਼ਾਂ ਕਰਨੀਆਂ ਪੈਂਦੀਆਂ ਤੇ ਸਭ ਤੋਂ ਵੱਡਾ ਮੇਨ ਇਹੀ ਰਹਿੰਦਾ ਕਿ ਅਵੇਅਰਨੈਸ ਅਸੀਂ ਫੈਲਾਈਏ।
ਹੂੰ
ਚਲੋ, ਥ੍ਰੈਟਸ ਵਾਲੀ ਤਾਂ ਹੈ ਹੀ ਹੈ, ਉਸ ਤੋਂ ਇਲਾਵਾ ਵੀ ਅੱਜਕੱਲ੍ਹ ਤੁਸੀਂ ਦੇਖਿਆ ਹੋਣੀ ਹੈ ਹੋਰ ਵੀ ਬਹੁਤ ਸਾਰੇ ਮੈਸੇजेस ਆ ਰਹੇ ਹੈ, ਕਾਲਸ ਆ ਰਹੀਆਂ, ਡਿਜੀਟਲ ਅਰੈਸਟ ਬਹੁਤ ਹੋ ਰਿਹਾ ਹੈ।
ਹਾਂ, ਉਹ ਸਾਈਬਰ ਕ੍ਰਾਈਮ ਬਹੁਤ, ਹਾਂ ਬਿਲਕੁਲ ਠੀਕ ਹੈ।
ਤੇ ਜਿੰਨੀ ਅਵੇਅਰਨੈਸ ਆਪਾਂ ਵਧਾਈ ਜਾਵਾਂਗੇ, ਵੈਰੀਫਿਕੇਸ਼ਨ ਕਰਦੇ ਰਵਾਂਗੇ, ਆਪਾਂ ਪੈਨਿਕ ਨਾ ਹੋਈਏ, ਉਹਨੂੰ ਦੇਖੀਏ ਕੀ ਚੀਜ਼ ਹੈਗੀ ਹੈ, ਹੋਰ ਲੋਕਾਂ ਨੂੰ ਦਿਖਾਈਏ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਆਪਾਂ ਕਈ ਵਾਰ ਕੀ ਕਰਦੇ ਹਾਂ, ਇਵਨ ਸਪੈਸ਼ਲੀ ਜਿਹੜੇ ਪੜ੍ਹੇ ਲਿਖੇ ਲੋਕ ਹੈ, ਉਹ ਸਮਟਾਈਮਸ ਦੇ ਫੀਲ ਕਿ ਸਾਡੀ ਡਿਸਰਿਸਪੈਕਟ ਨਾ ਹੋ ਜਾਏ ਕਿ ਸਾਡੇ ਨਾਲ ਇੱਦਾਂ ਹੋ ਗਿਆ, ਉਹ ਦੱਸਦੇ ਹੀ ਨਹੀਂ ਕੋਈ ਚੀਜ਼।
ਹਾਂ, ਹਾਈਡ ਰੱਖਦੇ ਨੇ ਚੀਜ਼ਾਂ, ਹਾਈਡ ਰੱਖ।
ਤੇ ਪਲੀਜ਼ ਦੱਸੋ, ਕਿਸੇ ਨਾਲ ਗੱਲ ਕਰੋ, ਸਾਈਬਰ ਐਕਸਪਰਟਸ ਨੂੰ ਮਿਲੋ, ਤਾਂ ਕਿ ਉਹ ਚੀਜ਼ ਦਾ ਸੋਲਿਊਸ਼ਨ ਮਿਲ ਸਕੇ।
ਬਿਲਕੁਲ ਠੀਕ ਹੈ। ਅੱਛਾ ਡਾਕਟਰ ਸਾਹਿਬ, ਮੇਰਾ ਨਾ ਅਖੀਰਲਾ ਸਵਾਲ ਹੈ, ਪੰਜਾਬ ਪੁਲਿਸ ਦੀ ਥੋੜੀ ਵਰਕਿੰਗ ਦੀ ਵੀ ਗੱਲ ਕਰਾਂਗੇ। ਬਤੌਰ ਮੈਂ CyberExpert ਤੁਹਾਡਾ ਇਹ ਜਵਾਬ ਇਹਦੇ ਤੇ ਜਾਨਣਾ ਚਾਹਾਂਗਾ ਕਿ ਪੁਲਿਸ ਮਾਮਲਾ ਦਰਜ ਕਰ ਲੈਂਦੀ ਹੈ, ਪੁਲਿਸ ਆਪਣੇ ਪੱਧਰ ਤੇ ਕੰਮ ਕਰਦੀ ਹੈ, ਤੁਸੀਂ ਕੀ ਸਮਝਦੇ ਹੋ ਐਜ਼ ਐਕਸਪਰਟ ਪੁਲਿਸ ਨੂੰ ਇਸ ਲਾਈਨ ਤੇ ਕੰਮ ਤੇ ਇਸ ਟੈਕਨੀਕ ਦੇ ਉੱਤੇ ਕੰਮ ਜ਼ਿਆਦਾ ਜਲਦੀ ਕਰਨਾ ਚਾਹੀਦਾ ਤਾਂ ਕਿ ਇਹਦੇ ਫਰੂਟਫੁਲ ਰਿਜ਼ਲਟ ਆਉਣ?
ਸਰ ਦੇਖੋ, ਆਬਵੀਅਸਲੀ ਪੰਜਾਬ ਪੁਲਿਸ ਕੰਮ ਕਰਦੀ ਹੈ, ਇੱਦਾਂ ਨਹੀਂ ਹੈ ਕਿ ਨਹੀਂ ਕਰਦੀ। ਮੈਂ ਤੁਹਾਨੂੰ ਦੱਸਿਆ ਕਿ ਅੱਜ ਕੱਲ੍ਹ ਤੁਸੀਂ ਦੇਖੋ ਕੇਸ ਹੀ, ਜੇ ਮੈਂ ਹੁਣ ਜਲੰਧਰ ਦੀ ਗੱਲ ਕਰਾਂ ਜਾਂ ਪੰਜਾਬ ਦੀ ਕੇਸ ਕਰਾਂ, ਹਰ ਸ਼ਹਿਰ ਚੋਂ ਨੰਬਰ ਆਫ ਕੇਸਿਸ ਆ ਰਹੇ ਰੋਜ਼ ਦੇ ਪੰਜ ਪੰਜ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ।
ਰਾਈਜ਼ ਹੋ ਰਹੇ ਨੇ। ਹੂੰ
ਹੁਣ end of the day it takes time. It is not one day's job, it is not one man's job ਕਿ ਇਮੀਡੀਏਟਲੀ ਫੜ ਕੇ, ਕ- ਕਿਉਂਕਿ ਨੈਟਵਰਕ ਜਿਹੜੇ ਹੈ, ਸਰਵਰ ਜਿਹੜੇ ਰਿਮੋਟ ਵਾਲੇ ਹੈ, ਅਨੋਨਮਸ ਮੇਲਸ ਹੈ, ਮੈਂ ਤੁਹਾਨੂੰ ਦੱਸ ਰਿਹਾ, ਔਰ ਤੁਸੀਂ ਉਹ ਸਰਵਰ ਨੂੰ ਟਰੇਸ ਕਰਨ ਲਈ ਤੁਹਾਨੂੰ you need time.
ਹੂੰ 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 ਉਹਦੀ ਮੈਂ ਜ਼ਿਕਰ। ਹੂੰ ਹੂੰ
ਤੇ ਯੈਸ, ਜਿੱਥੇ ਇਮੀਡੀਏਟ ਇਫੈਕਟ ਹੁੰਦਾ ਹੈ ਉੱਥੇ ਪੁਲਿਸ ਕਰਦੀ ਵੀ ਹੈ, ਬਟ ਜਿੱਥੇ ਟਾਈਮ ਹੈ, ਜਿਹੜਾ ਸਰਵਰ ਹੀ ਕਿਸੇ ਯੂ ਐਸ ਏ 'ਚ ਪਿਆ ਜਾਂ ਸਵਿਟਜ਼ਰਲੈਂਡ 'ਚ ਪਿਆ, ਤੁਹਾਨੂੰ ਉਹਨਾਂ ਤੇ ਜਾ ਕੇ ਹੀ ਪਰਮਿਸ਼ਨਸ ਲੈਣੀਆਂ ਪੈਣਗੀਆਂ। ਐਂਡ ਹੁਣ ਆਈਪੀ ਦੀ ਜੇ ਗੱਲ ਕਰਾਂ, ਸਿਰਫ ਆਈਪੀ ਕੱਲਾ ਹੀ ਨਹੀਂ ਟਰੇਸ ਕਰ ਸਕਦਾ, ਕਿਉਂਕਿ ਇੱਕ ਆਈਪੀ ਦੇ ਅਗੇਂਸਟ ਕਿੰਨੇ ਸਾਰੇ ਕੰਪਿਊਟਰ ਹੈ।
ਹੂੰ ਬਿਲਕੁਲ ਠੀਕ ਹੈ।
ਜਿੱਦਾਂ ਹੁਣ ਲੈਬਸ ਹੈ ਸਾਡੀਆਂ, ਉਹ ਲੈਬਸ ਦਸ ਕੰਪਿਊਟਰ ਲੱਗੇ, let's say for example, public I P ਨੂੰ ਇੱਕੋ ਹੀ ਆਈਪੀ ਉਹ ਦਸ ਕੰਪਿਊਟਰ ਨੂੰ ਇੰਟਰਨੈਟ ਐਕਸੈਸ ਪ੍ਰੋਵਾਈਡ ਕਰ ਰਿਹਾ।
ਹੂੰ ਬਿਲਕੁਲ ਠੀਕ ਹੈ। ਉੱਥੇ ਤਾਂ ਚਲੋ ਟ੍ਰੇਸੇਬਲ ਹੋ ਗਿਆ।
ਉੱਥੇ ਟ੍ਰੇਸੇਬਲ ਹੋ ਗਿਆ ਕਿ ਆਪਣਾ ਇੱਕ ਆਈਪੀ ਸੀਗਾ ਜਿਹਨੂੰ ਉਹ ਟਰੇਸ ਕਰ ਰਿਹਾ।
ਹਾਂ, ਮਲਟੀਪਲ ਅੱਗੇ ਚੈਨਲ ਚਲਾ ਰਿਹਾ।
ਬਟ ਜਦੋਂ ਤੁਸੀਂ ਸਰਵਰ ਤੇ ਜਾਣਾ ਹੈ, ਜਿੱਦਾਂ ਹੁਣ ਆਪਾਂ ਇੰਡੀਆ 'ਚ ਕਹੀਏ ਕਿ ਟਿਕਟੌਕ ਬੈਨ ਹੈ ਜੀ, ਬਟ ਟਿਕਟੌਕ ਤੁਸੀਂ V P N ਦੀ ਹੈਲਪ ਨਾਲ ਕਿਸੇ ਹੋਰ ਸਰਵਰ ਦੇ ਥਰੂ ਓਪਨ ਕਰ ਸਕਦੇ ਹੋ।
ਹੂੰ ਹਾਂ ਹੂੰ ਬਿਲਕੁਲ ਠੀਕ ਹੈ।
ਤੇ ਜਦੋਂ ਤੁਸੀਂ ਹੋਰ ਸਰਵਰ ਦੇ ਥਰੂ ਓਪਨ ਕਰ ਸਕਦੇ ਹੋ, ਆਬਵੀਅਸਲੀ ਆਈਪੀ ਦੇ ਨਾਲ ਤੁਹਾਨੂੰ ਮੈਕ ਐਡਰੈਸ ਵੀ ਚਾਹੀਦਾ।
ਬਿਲਕੁਲ ਠੀਕ ਹੈ,
ਤੇ ਉਹ ਇਹ ਚੀਜ਼ਾਂ ਬਹੁਤ ਇਮੀਡੀਏਟ ਹੋ ਵੀ ਨਹੀਂ ਸਕਦੀਆਂ, ਟਾਈਮ ਲੱਗਦਾ। ਪੁਲਿਸ ਆਪਣਾ ਕੰਮ ਕਰ ਰਹੀ ਹੈ।
ਕਿਉਂਕਿ ਫਿਰ ਦੂਸਰੀ ਕੰਟਰੀਜ਼ ਦੀ ਗੱਲ ਆ ਗਈ ਨਾ, ਫਿਰ ਉਹ ਸਾਰੀਆਂ ਉਹੀ ਚੀਜ਼ਾਂ ਆਉਂਦੀਆਂ।
ਸਰ, ਜਦੋਂ ਇਨਵੋਲਵਮੈਂਟ ਦੂਸਰੀ ਕੰਟਰੀ ਦੀ ਹੈ, ਦੂਸਰੀ ਗਵਰਨਮੈਂਟ ਦੀ ਹੈ, ਤੇ obviously it will take time.
ਹੁਣ ਤੱਕ ਦੀਆਂ ਤੁਹਾਡਾ ਇਹ ਲੱਗਦਾ ਹੈ ਕਿ ਜੋ ਇਸ ਵਕਤ ਦੀ ਤੁਹਾਡੀ ਰਿਸਰਚ ਵੀ ਆਪਣੀ ਉੱਤੇ ਆਪਣੇ ਪੱਧਰ ਤੇ ਵੀ ਇਨਵੈਸਟੀਗੇਟ ਕਰੋ, ਇਹ ਸਾਰੀਆਂ ਆਊਟ ਆਫ ਕੰਟਰੀ ਤੋਂ ਹੀ ਮੇਲਸ ਆਉਂਦੀਆਂ ਨੇ ਜਿੰਨੀਆਂ ਵੀ ਸਾਰੀਆਂ
ਸਰ ਦੇਖੋ ਜੀ, ਨੜਿੰਨਵੇਂ ਪਰਸੈਂਟ ਮੇਲ ਜਿਹੜੀਆਂ ਇਹ V P N ਦੇ ਥਰੂ ਅਦਰ ਕੰਟਰੀਜ਼ ਤੋਂ ਹੀ ਆ ਰਹੀਆਂ, ਜਾਂ ਕਈ ਵਾਰ ਇੱਦਾਂ ਦੇ ਵੀ ਕੇਸਿਸ ਹੁੰਦੇ ਆ ਜੀ ਕਿ ਕਿਸੇ ਹੋਰ ਦਾ ਆਈਡੀ ਹੈਕ ਕਰਕੇ ਉੱਥੋਂ ਮੇਲ ਕੀਤੀ ਜਾਂਦੀ ਹੈ, ਕਿਉਂਕਿ ਹੈਕਰ ਹੈ, ਹੈਕਰ ਨੇ ਕਿਸੇ ਦਾ ਵੀ ਈਮੇਲ ਆਈਡੀ ਹੈਕ ਕਰਕੇ ਉਹਦੇ 'ਚ ਇਨੋਸੈਂਟ ਵੀ ਫੜੇ ਜਾਂਦੇ ਆ।
ਤੋਂ ਮੇਲ ਕੀਤੀ ਜਾਂਦੀ। ਹੂੰ
ਕੱਲ ਨੂੰ ਇਨਵੈਸਟੀਗੇਸ਼ਨ ਹੁੰਦੀ ਹੈ, ਪਤਾ ਲੱਗਦਾ ਕਿ ਉਹਦਾ ਆਪਣਾ ਆਈਡੀ ਜਿਹੜਾ ਸੀ ਉਹ ਕੰਪਰੋਮਾਈਜ਼, ਕਿਉਂਕਿ ਦੇਖੋ ਤੁਸੀਂ ਤੁਹਾਡਾ ਈਮੇਲ ਆਈਡੀ ਵੀ, ਤੁਹਾਡੇ ਪਾਸਵਰਡ, ਯੂਜ਼ਰ ਨੇਮ ਸ਼ੇਅਰਡ ਹੈ, ਔਰ ਜੇ ਤੁਸੀਂ ਡਾਰਕ ਵੈਬ ਦਾ ਨਾਮ ਸੁਣਿਆ ਹੋਊਗਾ, ਉਹਦੇ ਤੇ ਆਲਰੇਡੀ ਹੋ ਸਕਦਾ ਤੁਹਾਡਾ ਕੰਪਰੋਮਾਈਜ਼ਡ ਪਾਸਵਰਡ ਮਿਲੇ, ਚਾਹੇ ਉਹ ਫੇਸਬੁੱਕ ਹੈ, ਚਾਹੇ ਉਹ ਇੰਸਟਾਗ੍ਰਾਮ ਹੈ।
ਹਾਂ ਬਿਲਕੁਲ ਸ਼ੇਅਰਡ ਆ ਓਬਵੀਅਸ ਹੈ।
ਤੇ ਕਿਸੇ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਪੂਰੀ ਇਨਵੈਸਟੀਗੇਸ਼ਨ ਵੀ ਜ਼ਰੂਰੀ ਹੈ।
ਬਿਲਕੁਲ ਠੀਕ ਹੈ, ਖੁਦ ਵੀ ਅਵੇਅਰ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ, ਅਵੇਅਰਨੈਸ is the ਕੀ, ਤੁਸੀਂ ਅਵੇਅਰ ਹੋ।
ਜ਼ਰੂਰ ਅਸੀਂ ਹਾਂ ਜ਼ਰੂਰ ਅਸੀਂ ਉਸ ਟੌਪਿਕ ਦੇ ਵੀ ਉੱਤੇ ਵਿਸਥਾਰ ਚ ਗੱਲਬਾਤ ਅਸੀਂ ਉਹਦੇ ਤੇ ਕਰਾਂਗੇ ਤਾਂ ਕਿ ਤੁਸੀਂ ਦਰਸ਼ਕਾਂ ਨੂੰ ਹੋਰ ਦੱਸਿਓ। ਧੰਨਵਾਦ ਕਿ ਤੁਸੀਂ ਗੱਲਬਾਤ ਕੀਤੀ।
Thank you sir, thank you so much.
Doctor Anurag Sharma cyber expert ਨੇ ਤੇ ਇਹ ਗੱਲ ਆਪਣੇ ਪੱਧਰ ਤੇ ਉਹਨਾਂ ਨੇ ਆਖੀ ਹੈ ਕਿ ਜੋ ਉਹਨਾਂ ਦੀ ਰਿਸਰਚ ਹੈ, ਸਕੂਲਾਂ ਨੂੰ ਜੋ ਥ੍ਰੈਟ ਮੇਲਸ ਆਉਂਦੀਆਂ ਨੇ, ਅੱਜ ਵੀ ਜੋ ਖਬਰਾਂ ਚੱਲੀਆਂ, ਚਾਹੇ ਅਸੀਂ ਸੈਕਟਰੀਏਟ ਦੀ ਗੱਲ ਕਰੀਏ, ਪਿਛਲੇ ਦਿਨਾਂ ਦੇ ਵਿੱਚ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ, ਡਾਕਟਰ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਟੈਕਨੀਕ ਜਿਹੜੇ ਨੇ ਕਿ ਹੈਕਰ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰਦੇ ਪਏ ਨੇ। ਹਾਂ, ਇਹਨਾਂ ਨੂੰ ਟਰੇਸ ਕੀਤਾ ਜਾ ਸਕਦਾ ਹੈ।
ਪੁਲਿਸ ਵੀ ਆਪਣੇ ਪੱਧਰ ਤੇ ਕੰਮ ਕਰਦੇ ਪਈ ਹੈ, ਪਰ ਹਾਈਟੈਕ ਜਿਹੜੀਆਂ ਮਸ਼ੀਨਸ, ਖਾਸ ਤੌਰ ਤੇ ਟੈਕਨੀਕਲ ਐਕਸਪਰਟਸ ਜਿਹੜੇ ਨੇ ਕਿ ਇਹਨਾਂ ਉੱਤੇ ਕੰਮ ਕਰਨ ਤੇ ਜ਼ਰੂਰ ਇਸ ਸਾਰੇ ਮਾਮਲਿਆਂ 'ਚ ਠੱਲ ਪੈ ਸਕਦੀ ਹੈ। ਪਰ ਮੌਜੂਦਾ ਸਮੇਂ ਦੀਆਂ ਜੋ ਸਥਿਤੀਆਂ ਨੇ, ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਪੈਨਿਕ ਜ਼ਰੂਰ ਬਣਾਈ ਰੱਖੋ ਤੇ ਖਾਸ ਤੌਰ ਤੇ ਜੋ ਤੁਹਾਡੇ ਡਿਜੀਟਲ ਡਿਵਾਈਸਿਸ ਨੇ ਉਹਨਾਂ ਦੀ ਕੇਅਰ ਤੁਸੀਂ ਆਪ ਕਰੋ ਤੇ ਸਮੇਂ-ਸਮੇਂ ਸਿਰ ਉਹਨਾਂ ਨੂੰ ਚੈੱਕ ਕਰਦੇ ਰਹੋ ਕਿ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੀ ਮੇਲ ਹੋਏ, ਚਾਹੇ ਤੁਹਾਡੇ ਅਕਾਊਂਟ ਹੈ, ਕਿਸੇ ਤਰੀਕੇ ਨਾਲ ਹੈਕ ਤਾਂ ਨਹੀਂ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC News, ਜਲੰਧਰ।